ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਝੰਡੇਰ ਖੁਰਦ ਪਹੁੰਚੇ ਸੀ ਜੀ। ਕਿਹੜੇ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ ਇਹ?
ਨਵਾਂ ਸ਼ਹਿਰ ਜੀ।
ਨਵੇਂ ਸ਼ਹਿਰ ਹੈ ਨਾ। ਨਵੇਂ ਸ਼ਹਿਰ ਤੋਂ ਕਰੀਬ ਹੋਊਗਾ ਜੀ ਕੋਈ ਪੱਚੀ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ, ਤੇ ਲੁਧਿਆਣੇ ਤੋਂ ਕੋਈ ਹੈਗਾ ਪੰਜਾਹ ਪਚਵੰਜਾ ਕਿਲੋਮੀਟਰ ਜੀ। ਤੁਹਾਨੂੰ ਪਤਾ ਹੀ ਹੈ ਜਿਵੇਂ ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ ਤੇ ਰਿਪੀਟਰ ਪਸ਼ੂਆਂ ਦਾ ਟ੍ਰੀਟਮੈਂਟ ਕਰਦੇ ਆ, ਉਵੇਂ ਬਾਈ ਜੀ ਆਪਣੇ ਟੂਰ 'ਚ ਐਡ ਸੀਗੇ ਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਨੌਂ ਤੇ ਪਿੰਡ ਦਾ ਨਾਮ ਲਿਖ ਕੇ ਤੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਜੋ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ, ਸਿਰਫ ਉਹੀ ਟੂਰ ਗਰੁੱਪ 'ਚ ਐਡ ਹੋਵੇ ਜੀ। ਹਾਂ, ਜੇ ਕਿਸੇ ਨੇ ਕੋਈ ਪਰਸਨਲ ਰਾਏ ਲੈਣੀ ਆ ਤਾਂ ਉਹ ਆਪਾਂ ਨੂੰ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਨੌਂ ਤੇ ਕਾਲ ਕਰ ਸਕਦਾ ਜੀ। ਬਾਈ ਕੋਲੇ ਗਾਂ ਹੀ ਬਾਈ ਜੀ ਸਪੇਨ 'ਚ ਆ, ਜਿਹੜੇ ਆਪਣੀ ਵੀਡੀਓ ਦੇਖਦੇ ਆ, ਇਹਨਾਂ ਦਾ ਅੰਕਲ ਜੀ ਦਾ ਲੜਕਾ ਇੱਕ ਸਪੇਨ 'ਚ ਆ, ਉਹਨਾਂ ਦਾ ਮੰਨ ਲਓ ਉਹ ਆਪਣੀ ਵੀਡੀਓ ਦੇਖ ਕੇ ਉਹਨਾਂ ਨੇ ਬਾਈ ਨੇ ਕਿਹਾ ਵੀ ਬਈ ਬੁਲਾਓ ਉਹਨਾਂ ਨੂੰ। ਆਹ ਜਿਹੜੀ ਗਾਂ ਤੁਸੀਂ ਸਾਹਮਣੇ ਦੇਖ ਰਹੇ ਜੀ, ਤਿੰਨ ਵਾਰੀ ਏ ਆਈ ਹੋ ਚੁੱਕੀ ਹੈ, ਪਰ ਹੀਟ ਦਾ ਨਹੀਂ ਪਤਾ ਲੱਗਦਾ ਇਹਦੀ ਦਾ। ਤੁਸੀਂ ਦੇਖੋ ਵੀ ਏ ਆਈ ਹੋ ਚੁੱਕੀ ਹੈ, ਪਰ ਹੀਟ ਦਾ ਇਹਦੀ ਦਾ ਕੋਈ ਪਤਾ ਨਹੀਂ ਲੱਗਦਾਗਾ ਵੀ ਖੁੱਲ ਕੇ ਹੀਟ 'ਚ ਨਹੀਂ ਆਉਂਦੀ, ਕਿਉਂਕਿ ਬਾਡੀ weight ਬਹੁਤ ਜ਼ਿਆਦਾ ਘੱਟ ਹੈ ਗਾਂ ਦਾ ਤੇ ਖੂਨ ਦੀ ਬਹੁਤ ਕਮੀ ਹੈ, ਥਣ ਇਹਦੇ ਜਮਾਂ ਪੀਲੇ ਹੋਏ ਪਏ ਆ। ਕਿੰਨਾ ਟਾਈਮ ਹੋ ਗਿਆ ਬਾਬਾ ਜੀ ਸੂਈ ਨੂੰ ਇਹਨੂੰ?
ਇਹਨੂੰ ਨੌ ਕੁ ਮਹੀਨੇ ਹੋ ਗਏ ਜੀ।
ਤੇ ਕਿੰਨੇ ਵਾਰੀ ਲਵਾ ਲਿਆ? ਦੋ ਤਿੰਨ ਵਾਰੀ ਟੀਕਾ?
ਹਾਂਜੀ, ਦੋ ਵਾਰੀ ਲਵਾਇਆ ਜੀ।
ਤੇ ਮੰਨ ਲਓ ਹੀਟ ਦਾ ਨਹੀਂ ਪਤਾ ਲੱਗਦਾ, ਫਿਰ ਟੀਕਾ ਜਦੋਂ ਭਰਾਉਣੇ ਆ ਉਦੋਂ ਕਿਵੇਂ ਪਤਾ ਲੱਗਦਾ ਵੀ ਹੀਟ ਚ ਆ ਜੀ ਕਿ ਵੈਸੇ ਹੀ?
ਜੀ। ਬਸ ਇਹਦਾ ਸ਼ੱਕ ਮੂਜ ਵੀ ਜਿੱਦਾਂ ਵੀ ਇਹ- ਇਹ- ਇਹਦੇ ਦੁਆਲੇ ਟੱਕਰਾਂ ਟੁੱਕਰਾਂ ਲੱਗ ਜਾਣੀਆਂ ਮਾੜਾ ਮੋਟਾ।
ਹਾਂ ਹਾਂ ਵੀ ਮੰਨ ਲਓ ਮਾੜਾ ਮੋਟਾ ਅਮਾਉਂਟ ਕਰਦੀ ਵੀ ਚੜ੍ਹਦੀ ਆ ਪਸ਼ੂਆਂ ਤੇ, ਤੇ ਪਰ ਅੰਦਰੋਂ ਮੈਂ ਉਵੇਂ ਹੀਟ ਵਿਖਾਉਂਦੀ ਨਹੀਂ, ਤਾਰਾਂ ਤੂਰਾਂ ਨਹੀਂ ਕਰਦੀ ਹੋਣੀ ਹਨਾ।
ਹਾਂਜੀ ਹਾਂਜੀ ਜੀ। ਨਹੀਂ ਵਿਖਾਉਂਦੀ ਜੀ, ਨਹੀਂ ਵਿਖਾਉਂਦੀ।
ਤੇ ਸੂਈ ਆਪਣੇ ਘਰੇ ਸੀਗੀ ਜੀ?
ਨਹੀਂ ਜੀ, ਸੂ- ਸੂਈ ਲਿਆਂਦੀ ਸੀ ਜੀ।
ਅੱਛਾ ਅੱਛਾ, ਉਦੋਂ ਤੁਹਾਨੂੰ ਕਨਫਰਮ ਆ ਵੀ ਸੱਜਰ ਸੂਈ ਵੀ ਸੀ?
ਹਾਂਜੀ, ਸੱਜਰ ਸੂਈ ਸੀ।
ਅੱਛਾ, ਸੱਜਰ ਸੂਈ ਸੀ।
ਹਾਂਜੀ।
ਕਈ ਵਾਰੀ ਹੁੰਦਾ ਨਾ ਵੀ ਬੱਚਾ ਬੁੱਚਾ ਲਾ ਕੇ ਨਾ ਦਿੱਤੀ ਹੋਵੇ।
ਨਹੀਂ ਨਹੀਂ, ਸੱਜਰ ਸੀ ਜੀ।
ਅੱਛਾ, ਸੱਜਰ ਸੂਈ ਸੀਗੀ, ਠੀਕ ਹੈ ਜੀ।
ਹਾਂਜੀ।
ਹੁਣ ਕਿੰਨੇ ਦੁੱਧ ਤੇ ਚੱਲ ਰਹੀ ਹੈ ਜੀ?
ਹੁਣ ਮੇਰਾ ਖਿਆਲ ਪੰਜ ਕੁ ਦੁੱਧ, ਪੰਜ ਕਿਲੋ ਦੁੱਧ ਹੋ ਜੀ।
ਤੇ ਕੋਈ ਮਿਨਰਲ ਮਿਕਸਚਰ ਪਾ ਰਹੇ ਆ ਜੀ, ਪਾਊਡਰ ਪੂਡਰ?
ਹਾਂ, ਪਹਿਲਾਂ ਪਾਇਆ ਜੀ। ਮਿੰਨੀ ਮਿੰਨੀ ਮੈਂ
ਅੱਛਾ, ਪਹਿਲਾਂ ਪਾਇਆ। ਤੇ ਮਤਲਬ ਦੀ ਦਵਾਈ ਕਿੰਨੇ ਟਾਈਮ ਬਾਅਦ ਦਿੰਨੇ ਆ ਜੀ?
ਉਹ ਤਾਂ ਦਵਾਈ ਜੀ ਅਸੀਂ ਦਿੱਤੀ ਹੀ ਨਹੀਂ।
ਦਿੱਤੀ ਨਹੀਂ। ਹਾਂ, ਫਿਰ ਇੱਥੇ ਕਮੀ ਹੈਗੀ ਆ ਨਾ ਜੀ।
ਹਾਂਜੀ।
ਦੇਖੋ ਤਾਂ ਹੀ ਰਾਜੀ ਨਹੀਂ ਹੋ ਰਹੀ ਹੈ ਨਾ ਆਪਣੀ ਗਾਂ, ਤੇ ਆ ਮੱਝ ਤੁਹਾਡੀ ਤਾਂ ਹੀ ਇੰਨੀ ਪੇਟਲ ਹੋਈ ਵੀ ਆ ਜੀ।
ਨਹੀਂ ਦਿੱਤੀ ਨਹੀਂ ਜੀ। ਹਾਂਜੀ।
ਦੇਖੋ ਇਹ ਚਲੋ ਆਪਾਂ ਇਹਨੂੰ ਰਾਜੀ ਨਹੀਂ ਕਹਿ ਸਕਦੇਗੇ, ਰਾਜੀ ਤਾਂ ਹੋਊਗੀ ਜੇ ਹੱਡ ਭਰੇ ਹੋਣ ਪਸ਼ੂ ਦੇ, ਠੀਕ ਹੈ।
ਜੀ, ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹ ਮੱਝ ਪੇਟਲ ਆ ਜੀ, ਠੀਕ ਹੈ। ਇਹ ਪਸ਼ੂਆਂ 'ਚ ਦਿੱਕਤ ਫਿਰ ਕੱਲ ਨੂੰ ਜਦੋਂ ਸੂਣ ਵੇਲੇ ਵੀ ਆਊਗੀ, ਆਪਾਂ ਕਹਿੰਦੇ ਵੀ ਲੇਵੇ 'ਚ ਬੱਚਾ ਡਿੱਗ ਪਿਆ ਜਾਂ ਕੁਝ ਵੀ ਆ, ਤੇ ਚਲੋ ਉਹ ਤਾਂ ਪਸ਼ੂ ਦਾ ਸਰੀਰਕ ਬਣਤਰ ਆ।
ਠੀਕ ਹੈ ਜੀ।
ਤੇ ਵੈਸੇ ਵੀ ਚਲੋ ਮੱਝ ਤੁਹਾਡੀ ਛੋਟੇ ਕੱਦ ਦੀ ਹੈ, ਪਰ ਜਦੋਂ ਪਾਸੇ ਨੂੰ ਪੇਟ ਲਮਕਿਆ ਕਰਕੇ ਹੋਰ ਵੀ ਛੋਟੇ ਲੱਗਦੀ ਹੈ।
ਹਾਂਜੀ।
ਜਿਵੇਂ ਨਹੀਂ ਮੱਝ ਉੱਪਰੋਂ ਮਗਰੋਂ ਉੱਚੀ ਆ ਤੇ ਮੂਹਰੋਂ ਨੀਵੀਂ ਆ, ਐਵੇਂ ਬਰੀਡ 'ਚ ਆ ਮੱਝ।
ਜੀ ਜੀ। ਹਾਂਜੀ, ਪੇਟ ਬਹੁਤ ਥੱਲੇ ਨੂੰ ਛੱਡਿਆ
ਚਲੋ ਹੈ ਤਾਂ ਗ੍ਰੇਡਡ ਆ ਜੀ, ਪਰ ਮੱਝ ਚੰਗੀ ਆ।
ਜੀ।
ਬਈ ਇਹ ਤੁਹਾਡੀ ਮੰਨ ਲਓ ਇੱਥੇ ਪ੍ਰੋਬਲਮ ਇਹੀ ਹੈ ਵੀ ਤੁਸੀਂ ਕਦੇ ਡੀਵਰਮਿੰਗ ਨਹੀਂ ਕੀਤੀ, ਖਾਂਦੀ ਖਾਂਦੀ ਲੋੜ ਤੋਂ ਜ਼ਿਆਦਾ ਹੋਊਗੀ, ਪਰ ਵਧੀ ਗੱਲਾਂ ਢਿੱਡ ਹੀ ਜਾਂਦਾ ਜੀ, ਠੀਕ ਹੈ।
ਇਹਦਾ ਪੰਦਰਾਂ ਕਿਲੋ। ਹਾਂਜੀ ਹਾਂਜੀ। ਉਹਦਾ ਦੁੱਧ ਇਹਦਾ ਪੰਦਰਾਂ ਕਿਲੋ ਚੋਂਦੇ
ਹਾਂ, ਮੈਂ ਤੁਹਾਨੂੰ ਦੱਸੀ ਹੈ ਨਾ ਵੀ ਬਰੀਡ ਵਾਲੀ ਮੱਝ ਆ ਜੀ, ਵਧੀਆ ਮੱਝ ਆ ਪੂਰੀ, ਤੇ ਇਹ ਵੀ ਤੁਹਾਨੂੰ ਮੰਨ ਲਓ ਸੈੱਟ ਹੋ ਜਾਊਗੀ ਮੱਝ, ਕੋਈ ਟੈਨਸ਼ਨ ਨਹੀਂ ਵੀ ਐਂ ਹੀ ਰਹੂਗੀ ਇਹ।
ਹਾਂਜੀ ਜੀ। ਠੀਕ ਹੈ ਜੀ।
ਹੋਊ ਵੀ ਆਹ ਸਾਲ ਹੀ ਹੋਈ ਹੈ ਇਹ। ਚਾਰ ਪਾਉਣੇ ਕਿ ਮੰਨ ਲਓ ਤੂੜੀ ਤਾੜੀ ਪਾਉਣੇ ਤੁਸੀਂ?
ਇਹ ਕੁਤਰਾ ਪਾਉਂਦੇ ਜੀ ਬਾਜਰਾ ਚਰੀ।
ਅੱਛਾ, ਬਾਜਰਾ ਚਰੀ, ਚਾਰ ਚੂਰ ਨਹੀਂ ਪਾਉਂਦੇ ਹਨਾ ਇੱਧਰ?
ਹਾਂਜੀ, ਤੂੜੀ ਤੂੜੀ ਵੀ ਨਹੀਂ, ਅਚਾਰ ਨਹੀਂ ਪਾਇਆ।
ਇੱਧਰ ਹੈਗਾ ਟ੍ਰੈਂਡ ਚਾਰ ਦਾ ਜੀ ਤੁਹਾਡੇ ਸ਼ਹਿਰ?
ਘੱਟ ਹੋ ਜੀ ਬਹੁਤ ਜੀ, ਬਹੁਤ।
ਘੱਟ ਹੈ, ਬਹੁਤ ਘੱਟ ਹੈ। ਠੀਕ ਹੈ ਜੀ। ਇਹ ਗਾਂ ਪਹਿਲੀ ਵਾਰੀ ਰੱਖੀ ਕਿ ਪਹਿਲਾਂ ਵੀ ਰੱਖੀ ਹੈ ਕਦੇ?
ਨਹੀਂ, ਪਹਿਲੀ ਵਾਰੀ ਰੱਖੀ ਹੈ ਜੀ।
ਇਹਨੂੰ ਇੱਕ ਤਾਂ ਤੁਸੀਂ ਆਇਰਨ ਟੌਨਕ ਦਿਓਗੇ ਜੀ, ਇਹ ਚ ਖੂਨ ਬਹੁਤ ਘੱਟ ਹੈ। ਇਹ ਮਿੱਟੀ ਵੀ ਖਾਂਦੀ ਹੋਊ, ਜੀਭਾਂ ਵੀ ਮਾਰਦੀ ਹੋਊ ਖੁਰਨੀਆਂ ਤੇ ਮਾਰਦੀ ਹੈ ਨਾ ਜੀ?
ਠੀਕ ਹੈ ਜੀ। ਜੀ ਤਾਂ ਮਾਰਦੀ ਹੈ, ਹਾਂਜੀ
ਹਾਂ, ਠੀਕ ਹੈ ਜੀ। ਪਹਿਲਾਂ ਸਭ ਤੋਂ ਮੇਨ ਮਲੱਪਾਂ ਦੀ ਦਵਾਈ, ਜਿੰਨਾ ਚਿਰ ਤੁਸੀਂ ਮਲੱਪਾਂ ਦੀ ਦਵਾਈ ਨਹੀਂ ਦਿੰਦੇ ਤੇ ਆਇਰਨ ਟੌਨਕ ਮੰਨ ਲਓ ਜਿਹੜੀ ਚੀਜ਼ ਦੀ ਲੋੜ ਆ ਪਸ਼ੂ ਨੂੰ, ਓਨਾ ਚਿਰ ਇਹਨੂੰ ਦਵਾਈ ਨਹੀਂ ਕੋਈ ਲੱਗਣੀ।
ਜੀ। ਠੀਕ ਹੈ ਜੀ।
ਪਹਿਲਾਂ ਸਿਹਤ ਫੇਰ ਹੀਟ, ਜਿੰਨਾ ਚਿਰ ਇਹਦੀ ਸਿਹਤ ਨਹੀਂ ਸਹੀ ਓਨਾ ਚਿਰ ਇਹਨੇ ਹੀਟ 'ਚ ਨਹੀਂ ਆਉਣਾ ਜੀ।
ਕਿਸੇ ਡਾਕਟਰ ਨੇ ਦੱਸਿਆ ਹੀ ਨਹੀਂ ਜੀ ਸਾਨੂੰ, ਸਾਨੂੰ ਦੱਸਿਆ
ਹਾਂ, ਚਲੋ ਉਹ ਤਾਂ ਆਪਦਾ ਆਪਦਾ ਤਜਰਬਾ ਨਾ ਜੀ।
ਤਾਂ ਸੱਤ ਸੌ ਅੱਠ ਅੱਠ ਸੱਤ ਸੌ ਰੁਪਈਆ ਲੈਂਦੇ, ਕਹਿੰਦੇ ਆਹ ਗੋਲੀਆਂ ਲੈ ਲਓ, ਆ ਜਾਓ ਹੀ।
ਹਾਂ, ਨਹੀਂ ਨਹੀਂ, ਫਿਰ ਉਹ ਨਹੀਂ, ਜੋ ਸਿਹਤ ਹੈ ਜਿਹੜੀ ਚੀਜ਼ ਦੀ ਲੋੜ ਆ, ਜਦੋਂ ਉਹ ਨਹੀਂ ਦਿੱਤੀ ਗਈ ਤੇ ਫਿਰ ਇਹਨੇ ਹੀਟ 'ਚ ਕੀ ਆਉਣਾ ਜੀ, ਜਦੋਂ ਇਹਦੇ ਪੱਲੇ ਹੀ ਕੁਛ ਨਹੀਂ ਹੈ ਨਾ ਵਿਚਾਰੀ ਦੇ।
ਬਿਲਕੁਲ ਜਦ ਦੁੱਖ ਦਾ ਨਹੀਂ ਪਤਾ ਲੱਗਾ ਤਾਂ ਫਾਇਦਾ ਕੀ ਹੈ?
ਹਾਂ, ਉਹਦਾ ਫਾਇਦਾ ਨਹੀਂ ਹੈ ਜੀ ਕੋਈ। ਬਸ ਇਹੀ ਮੇਨ ਆ। ਚਲੋ ਤਾਂ ਹੀ ਰੱਬ ਦੀ ਕਿਰਪਾ ਵੀ ਲੋਕ ਆਪਾਂ ਨੂੰ ਬੁਲਾਉਂਦੇ ਆ ਜੀ।
ਹਾਂਜੀ ਹਾਂਜੀ,
ਗੱਲ ਮੇਨ ਇਹੀ ਆ ਵੀ ਮੈਂ ਐਵੇਂ ਤੁਹਾਨੂੰ ਦਵਾਈ ਭਰ ਕੇ ਕਹਿ ਜਾਂ, ਦਵਾਈ ਭਰਨ ਦਾ ਮਕਸਦ ਇਹ ਹੁੰਦਾ ਵੀ ਇੱਥੋਂ ਪਤਾ ਲੱਗ ਜਾਂਦਾ ਵੀ ਇਹਦੇ ਗੰਨ ਪਾਸ ਹੁੰਦੀ ਹੈ ਜਾਂ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਐਵੇਂ ਆਪਾਂ ਮੱਥਾ ਮਰਾਈ ਜਾਈਏ, ਪਸ਼ੂ ਦੇ ਗੰਨ ਨਾ ਪਾਸ ਹੁੰਦੀ ਹੋਵੇ ਹਨਾ।
ਬਿਲਕੁਲ। ਨਹੀਂ, ਧੰਨਵਾਦ ਜੀ ਤੁਹਾਡਾ।
ਮੇਨ ਬਸ ਇਹਨੂੰ ਆਇਰਨ ਟੌਨਕ, ਮਲੱਪਾਂ ਦੀ ਦਵਾਈ ਤੇ ਮਿਨਰਲ ਮਿਕਸਚਰ ਦੋ ਮਹੀਨੇ ਦਿਓਗੇ ਜੀ, ਦੋ ਮਹੀਨਿਆਂ 'ਚ ਪ੍ਰਮਾਤਮਾ ਸੁੱਖ ਰੱਖੇ ਗਾਂ ਦਾ ਰੰਗ ਬਦਲ ਜੂਗਾ।
ਠੀਕ ਹੈ,
ਤੁਸੀਂ ਆਪੇ ਦੱਸੋਗੇ ਵੀ ਫਰਕ ਪਿਆ ਜੀ, ਸੌ ਪਰਸੈਂਟ ਫਰਕ ਪਊਗਾ।
ਠੀਕ ਹੈ ਜੀ।
ਕਿਉਂ ਜਿਹੜੀ ਚੀਜ਼ ਦੀ ਲੋੜ ਆ ਜਦੋਂ ਪਸ਼ੂ ਨੂੰ ਉਹ ਮਿਲ ਗਈ ਤਾਂ ਫਰਕ ਪਊਗਾ ਨਾ ਜੀ।
ਘਾਟ ਪੂਰੀ ਹੋ ਜਾਣੀ ਜੀ।
ਹਾਂ, ਜਿਹੜੀ ਗੱਲ ਹੈ। ਤੇ ਇੱਧਰ ਦੁੱਧ ਦੁੱਧ ਦਾ ਕੀ ਰੇਟ ਆ ਬਾਬਾ ਜੀ?
ਧੰਨਵਾਦ ਜੀ ਤੁਹਾਡਾ ਬਹੁਤ। ਦੁੱਧ ਦਾ ਪੰਤਾਲੀ ਰੁਪਏ।
ਕਿਉਂ ਮੇਰੇ ਵੀਰ ਸਾਰੇ ਕਹਿੰਦੇ ਆ ਨਾ ਵੀ ਦੁੱਧ ਦਾ ਰੇਟ ਪੁੱਛਿਆ ਕਰੋ ਜੀ। ਗਾਂ ਦਾ ਰੇਟ ਪੰਤਾਲੀ ਮਿਲ ਜਾਂਦਾ?
ਨਹੀਂ, ਚੱਕਰ ਵਾਲੇ ਹੁੰਦੇ ਨੇ, ਡੈਰੀ ਤਾਂ ਘੱਟ ਲੱਗਦਾ।
ਅੱਛਾ, ਘਰਾਂ ਵਾਲਿਆਂ ਨੂੰ, ਠੀਕ ਹੈ ਜੀ। ਅੱਛਾ, ਡੈਰੀ 'ਚ ਘੱਟ ਆ ਜੀ, ਪੰਤਾਲੀ ਰੁਪਏ ਦੁੱਧ ਪੈ ਰਿਹਾ ਹੈ।
ਹਾਂਜੀ,
ਹੁਣ ਤਾਂ ਸਮਝ ਲਓ ਆਪਦਾ ਖਰਚਾ ਹੀ ਪੂਰਾ ਕਰ ਰਹੀ ਹੈ ਫਿਰ ਹਨਾ।
ਖਰਚਾ ਪੂਰਾ ਕਰਦੀ ਹੈ ਜੀ।
ਹਾਂ, ਤੇ ਮੱਝ ਨੇ ਹੁਣ ਸੂਣਾ ਜੀ, ਇਹਦੇ ਟੀਕਾ ਟੂਕਾ ਚੰਗਾ ਭਰਾਉਣੇ ਆ ਕਿ ਨਾਰਮਲੀ ਭਰਾਉਣੇ ਆ?
ਹਾਂਜੀ, ਨਹੀਂ, ਚੰਗਾ ਭਰਾ ਹੈ ਜੀ।
ਚੰਗੇ ਭਰਵਾਇਆ ਕਰੋ ਜੀ ਟੀਕੇ, ਫੇਰ ਹੀ ਗਾਂ ਬਰੀਡ ਬਣਨੀ ਹੈ ਨਾ।
ਹਾਂਜੀ ਹਾਂਜੀ ਮੋ- ਹਾਂਜੀ,
ਜਿਵੇਂ ਮੱਝ ਪੰਦਰਾਂ ਕਿਲੋ ਵਾਲੀ ਹੈ, ਜੇ ਤਾਂ ਤੁਸੀਂ ਵਧੀਆ ਟੀਕਾ ਭਰਾਓਗੇ ਫੇਰ ਹੀ ਗਾਂ ਬਰੀਡ ਬਣਨੀ ਹੈ ਉਹੀ।
ਨਹੀਂ ਨਹੀਂ, ਮੋਹਰਾ ਦਾ ਭਰਾ ਹੈ ਜੀ।
ਅੱਛਾ, ਮੁਰਾ ਦਾ ਭਰਾਇਆ ਜੀ।
ਹਾਂਜੀ
ਹਾਂ, ਟੀਕੇ ਚੰਗੇ ਭਰਵਾਇਆ ਕਰੋ ਜੀ, ਫੇਰ ਹੀ ਪਸ਼ੂ ਸਾਂਭਣ ਦਾ ਫਾਇਦਾ, ਨਹੀਂ ਤਾਂ ਅਗਲਾ ਅਗਲਾ ਕਹਿੰਦਾ ਵੀ ਘੋੜ ਵੀ ਸਾਂਭਣਾ ਤੇ ਕੋੜ ਵੀ ਸਾਂਭਣਾ, ਟਾਈਮ ਉਨਾ ਹੀ ਲੈਣਾ।
ਜੀ ਜੀ ਹਾਂ, ਬਿਲਕੁਲ। ਟਾਈਮ ਲੈ
ਦਸ ਮਹੀਨਿਆਂ ਮਗਰ ਮੰਨ ਕੇ ਚੱਲੋ ਜੇ ਆਪਾਂ ਟੀਕੇ ਤੇ ਅੱਜ ਹਜ਼ਾਰ ਰੁਪਈਆ ਲਾਤਾ ਤੇ ਦਸ ਮਹੀਨਿਆਂ ਨੂੰ ਆਉਣਾ ਤਾਂ ਕੁਝ ਵੀ ਨਹੀਂ, ਡੇਲੀ ਦੇ ਦਸ ਰੁਪਈਏ ਵੀ ਨਹੀਂ ਆਉਣੇ ਜੀ।
ਜੀ, ਦਸ ਰੁਪਈਏ ਵੀ ਨਹੀਂ ਆਉਂਦੇ।
ਤੇ ਪਸ਼ੂ ਨੂੰ ਆਪਾਂ ਸਾਂਭਣਾ ਵੀ ਉਹੀ ਹੈ, ਸੰਭਾਈ ਵੀ ਸਾਰੀ ਸੇਮ ਹੈ ਹਨਾ। ਟੀਕੇ 'ਚ ਆਪਾਂ ਕਈ ਵਾਰੀ ਕਿਰਸ ਕਰ ਜਾਂਦੇ ਵੀ ਇਹ ਰਹਿਣੀ ਚਾਹੀਦੀ, ਜਿਹੜਾ ਮਰਜ਼ੀ ਭਰਦੇ।
ਬਿਲਕੁਲ
ਇੱਥੇ ਕਈ ਵਾਰੀ ਆਪਾਂ ਫਿਰ ਬਰੀਡ ਨਹੀਂ ਬਣਾ ਸਕਦੇਗੇ ਕਦੇ ਵੀ, ਫਿਰ ਆਪਾਂ ਡੇਅਰੀ ਫਾਰਮ ਵਾਲੇ ਧੰਦੇ 'ਚ ਕਾਮਯਾਬ ਨਹੀਂ ਹੋਵਾਂਗੇ ਜੇ ਆਪਾਂ ਇਕੱਲੇ ਦੁੱਧ ਤੇ ਕੰਮ ਕਰਾਂਗੇ।
ਜੀ ਜੀ ਠੀਕ।
ਜਦੋਂ ਬੱਚੇ ਆਉਣਗੇ, ਗਾਂ ਇਹਦੀ ਝੋਟੀ ਸੂਗੀ, ਉਦੋਂ ਹੀ ਆਪਾਂ ਕਾਮਯਾਬ ਆ ਜੀ ਇਹ ਕੰਮ।
ਆਉਂ ਜਾਓ।
ਠੀਕ ਹੈ ਜੀ। ਗਾਂ ਤੁਹਾਡੀ ਗੱਭਣ ਹੋ ਜਾਊਗੀ, ਗਾਂ ਦੀ ਕੋਈ ਟੈਨਸ਼ਨ ਨਹੀਂ, ਗਾਂ 'ਚ ਰਿਪੀਟਰ ਵਾਲੀ ਕੋਈ ਪ੍ਰੋਬਲਮ ਨਹੀਂ ਜੀ।
ਠੀਕ ਹੈ ਜੀ,
ਗਾਂ 'ਚ ਬਸ ਜਿਹੜੀ ਮੇਨ ਪ੍ਰੋਬਲਮ ਹੈਗੀ ਆ ਉਹ ਤੁਹਾਨੂੰ ਪਤਾ ਹੀ ਹੈ ਵੀ ਗਾਂ ਲਿੱਸੀ ਆ ਤੇ ਖੁੱਲ ਕੇ ਹੀਟ 'ਚ ਨਹੀਂ ਆਉਂਦੀ।
ਠੀਕ ਹੈ ਜੀ। ਨਹੀਂ, ਉਹ ਤਾਂ ਤੁਸੀਂ ਦੱਸ ਹੀ ਦਿੱਤਾ।
ਹਾਂ, ਖੁੱਲ ਕੇ ਹੀਟ 'ਚ। ਇਹਨਾਂ ਨੂੰ ਇੱਕ ਆ ਪਾਊਡਰ ਦਿੱਤਾ ਜੀ, ਵਧੀਆ ਪਾਊਡਰ ਆਇਆ ਇੱਕ ਇਹਦਾ।
ਬੈਸਟਮੈਨ ਐਡਵਾਂਸ, ਤੇ ਇਹ ਸਾਢੇ ਸੱਤ ਸੌ ਗ੍ਰਾਮ ਪਾਊਡਰ ਆਉਂਦਾ ਜੀ, ਸਾਢੇ ਸੱਤ ਸੌ ਗ੍ਰਾਮ ਦੀ ਪੈਕਿੰਗ ਹੈ ਤੇ ਰਿਪੀਟਰ ਪਸ਼ੂਆਂ ਨੂੰ ਤੁਸੀਂ ਦੇ ਸਕਦੇ ਆ, ਇਹ ਬਹੁਤ ਵਧੀਆ ਚੀਜ਼ ਆ। ਚਲੋ ਇਹਨੂੰ ਤਾਂ ਆਪਾਂ ਸਿਹਤ ਵਾਸਤੇ ਮੈਨਫਰ ਲੈਵ ਜਾਂ ਫੈਰੀ ਕਾਈਂਡ ਜਾਂ Vet ਬਲੱਡ ਵਗੈਰਾ ਲਿਖ ਕੇ ਦੇਵਾਂਗੇ, ਪਰ ਤੁਸੀਂ ਇਹ ਬਹੁਤ ਵਧੀਆ ਪਾਊਡਰ ਹੈ ਜੀ। ਤੇ ਮੁੰਡਾ Vet ਕੇਅਰ ਵਾਲਾ ਅੱਜ ਹੀ ਮੈਨੂੰ ਮਿਲ ਕੇ ਗਿਆ, ਉਹ ਕਹਿੰਦੇ ਵੀ ਗਾਰੰਟੀ ਹੈ, ਜੇ ਡੇਢ ਕਿਲੋ ਪਾਊਡਰ ਤੁਸੀਂ ਖਵਾ ਦਿਓ ਤਾਂ ਵੀ ਅਗਲਾ ਕਹੂਗਾ ਤੁਹਾਨੂੰ ਵੀ ਕੁਛ ਪਾਇਆ ਹਨਾ। ਬਾਕੀ ਕਾਰਗਿਲ ਕੰਪਨੀ ਵਧੀਆ, Vet ਕੇਅਰ ਕਾਰਗਿਲ, ਤੁਹਾਨੂੰ ਪਤਾ ਕਾਰਗਿਲ ਦੀ ਫੀਡ ਵੀ ਆਉਂਦੀ ਹੈ ਤੇ Vet ਕੇਅਰ ਨੂੰ ਕਾਰਗਿਲ ਹੀ ਹੈ ਜੀ, ਜਿਹੜੀ ਮੰਨ ਲਓ ਇਹਦਾ ਜਿਹੜਾ ਮੇਨ ਨਾਂ Vet ਕੇਅਰ ਦਾ ਕਾਰਗਿਲ ਹੀ ਹੈ, ਉਹਦਾ ਇਹ ਪਾਊਡਰ ਆਉਂਦਾ ਜੀ, ਬੈਸਟਮੈਨ ਐਡਵਾਂਸ ਦੇ ਨਾਂ ਤੇ ਆਇਆ ਜੀ।
ਫੀਡ ਅਸੀਂ ਕਾਰਗਿਲੇ ਪਾਈ ਦੀ ਹੈ ਜੀ।
ਅੱਛਾ, ਫੀਡ ਕਾਰਗਿਲ ਹੀ ਪਾਉਂਦੇ ਆ ਜੀ?
ਹਾਂਜੀ ਹਾਂਜੀ।
ਜਿਹੜੀ ਕਾਰਗਿਲ ਨਾਲ ਦੁੱਧ ਦਿੰਦੀ ਆ, ਉਹ ਕਿਸੇ ਹੋਰ ਨਾਲ ਨਹੀਂ ਦਿੰਦੀ ਜੀ ਦੁੱਧ ਫਿਰ।
ਠੀਕ ਹੈ ਜੀ।
ਹਾਂ, ਮੰਨ ਲਓ ਵੀ ਇਹਦਾ ਥੋੜਾ ਜਿਹਾ ਹਾਈ ਫਾਈ ਹੈ ਕੰਮ। ਫੀਡਾਂ ਸਾਰੀਆਂ ਹੀ ਚੰਗੀਆਂ ਜੀ, ਬਹੁਤ ਵਧੀਆ ਫੀਡਾਂ ਸਾਰੀਆਂ। ਕੋਈ ਵੀ ਫੀਡ ਆਪਾਂ ਕਹੇ ਫੀਡ ਨੂੰ ਕਦੇ ਰਿਕਮੈਂਡ ਵੀ ਨਹੀਂ ਕੀਤਾ, ਚਲੋ ਅਗਲੇ ਦੀ ਮਰਜ਼ੀ ਆ, ਨਾ ਹੀ ਮੈਂ ਕਦੇ ਪੁੱਛਿਆ ਵੀ ਤੁਸੀਂ ਫੀਡ ਕਿਹੜੀ ਪਾਉਣੇ ਆ।
ਜੀ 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 ਜੀ
ਹਾਂ, ਕਈ ਘਰ ਦੀ ਪਾਉਂਦੇ, ਕਈ ਮੁੱਲ ਦੀ ਪਾਉਂਦੇ ਜੀ, ਉਹ ਅਗਲੇ ਦੀ ਮਰਜ਼ੀ ਆ, ਪਰ ਆਪਾਂ ਕਦੇ ਫੀਡ ਨੂੰ ਪ੍ਰਮੋਟ ਨਹੀਂ ਕੀਤਾ, ਨਾ ਕਿਸੇ ਕੰਪਨੀ ਨੂੰ ਜੀ। ਜਿਹੜੀ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਦਾ, ਜਿਵੇਂ ਮੰਨ ਕੇ ਚੱਲੋ ਬੋਇਮੈਨ ਜੀਐਲ ਬੋਲਸ ਆ ਜਾਂ ਲਿਕੁਇਡ ਆ ਜਾਂ ਹੋਰ ਕੋਈ ਚੀਜ਼ ਆ, ਜਿਹੜੀ ਚੀਜ਼ ਦਾ ਰਿਜ਼ਲਟ ਮੈਨੂੰ ਮਿਲਿਆ ਮੈਂ ਉਹੀ ਦੱਸੂਗਾ।
ਜੀ ਜੀ
ਆਪਾਂ ਨੂੰ ਕਿਸੇ ਕੰਪਨੀ ਨਾਲ ਕਿਸੇ ਬੰਦੇ ਨਾਲ ਕੋਈ ਮਤਲਬ ਨਹੀਂਗਾ ਜੀ, ਆਪਾਂ ਨੂੰ ਸਿਰਫ ਫਾਰਮਰ ਨਾਲ ਮਤਲਬ ਹੈ। ਜੇ ਤੁਸੀਂ ਜਿਉਂਦੇ ਆ, ਮੰਨ ਲਓ ਜਿਉਂਦਾ ਹੀ ਹੁੰਦਾ ਬੰਦਾ ਜੇ ਤੁਹਾਡੇ ਪਸ਼ੂ ਗੱਭਣ ਹੁੰਦੇ ਆ ਜੀ, ਤੇ ਨਹੀਂ ਜੇ ਪਸ਼ੂ ਖਾਲੀ ਆ ਤਾਂ ਸਮਝ ਲਓ ਵੀ ਫਾਰਮਰ ਮਰਿਆ ਹੀ ਹੈ ਜੀ, ਹਨਾ।
ਬਿਲਕੁਲ ਬਿਲਕੁਲ। ਨਹੀਂ, ਬਹੁਤ ਔਖੇ ਜੀ, ਗਰੀਬ ਬੰਦੇ ਅਸੀਂ।
ਹਾਂ, ਉਹੀ ਗੱਲ ਆ ਨਾ, ਫਾਰਮਰ ਮਰਿਆ। ਜੇ ਇੱਕ ਸਾਲ ਸਾਲ ਬਾਅਦ ਪਸ਼ੂ ਸੂਈ ਜਾਵੇ ਤਾਂ ਚੰਗਾ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਹਾਲਾਤ ਕੀ ਆ ਜੀ।
ਹਾਂਜੀ,
ਨਹੀਂ ਇਹ ਤਾਂ ਪਸ਼ੂ ਜੇ ਆਪਦਾ ਖਰਚਾ ਹੀ ਪੂਰਾ ਕਰਦਾ ਫਿਰ ਐਂ ਹੀ ਮਾਣ ਅੱਕ ਜਾਂਦਾ, ਹਨਾ ਜੀ।
ਬਿਲਕੁਲ ਬਿਲਕੁਲ। ਹੁਣ ਦੋ ਤਿੰਨ ਬੰਦੇ ਇਹਨਾਂ ਦੇ ਸਿਰ ਤੇ ਇਹਨਾਂ ਤੇ ਹੀ ਲੱਗੇ ਆ।
ਹਾਂ, ਇਹਨਾਂ ਤੇ ਹੀ ਹੈ ਜੀ, ਜੇ ਆਪਾਂ ਦਿਹਾੜੀਆਂ ਵੀ ਗਿਣ ਕੇ ਤਾਂ ਆਪਾਂ ਨੂੰ ਬਚਦਾ ਕੀ ਹੈ ਨਾ, ਜਿਹੜੀ ਮਨ ਮੇਨ ਗੱਲ ਆ।
ਹਾਂਜੀ ਹਾਂ, ਬਚਦਾ ਕੁਛ।
ਹਾਂਜੀ, ਬਾਕੀ ਕੋਈ ਨਹੀਂ ਜੀ, ਰੱਬ ਸੁੱਖ ਰੱਖੇ, ਕਰ ਦਿਆਂਗੇ ਗੱਭਣ ਗਾਂ ਨੂੰ, ਆਪਾਂ ਦਿਖਾਵਾਂਗੇ ਗੱਭਣ ਕਰਕੇ ਵੀ ਵੀਡੀਓ ਤਾਂ ਤੁਸੀਂ ਪਾਓਗੇ ਜੀ ਇੱਥੋਂ, ਠੀਕ ਹੈ, ਤੁਸੀਂ ਇੱਥੋਂ ਭਰਵਾਇਆ ਜੋ, ਮੈਂ ਤਾਂ ਇੱਕ ਵਾਰੀ ਵਿਜ਼ਿਟ ਕਰਦਾ ਹੁੰਦਾ।
ਠੀਕ ਹੈ ਜੀ, ਠੀਕ ਹੈ, ਚਲੋ। ਠੀਕ ਹੈ ਜੀ,
ਹਾਂਜੀ ਹਾਂਜੀ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਜੀ। ਧੰਨਵਾਦ ਜੀ।
ਧੰਨਵਾਦ।